ਇੱਕ ਉੱਨੀ ਸਾਲ ਦੀ ਕੁੜੀ ਦੇ ਨਾਲ ਲਗਭਗ ਛੇ ਦਿਨ ਸਮੂਹਿਕ ਬਲਾਤਕਾਰ ਕੀਤਾ ਜਾਂਦਾ ਹੈ ਤੇ ਇਸ ਦੇ ਲਈ ਛੇ ਕੈਫੇ ਤੇ ਤਿੰਨ ਹੋਟਲ ਵਰਤੇ ਜਾਂਦੇ ਹਨ। ਤੇ ਜਦ ਇਹ ਖਬਰ ਮੀਡੀਆ ਤੱਕ ਪਹੁੰਚਦੀ ਹੈ ਤੇ ਪੁਲਿਸ ਦੀਆਂ ਅੱਖਾਂ ਖੁੱਲ੍ਹਦੀਆਂ ਹਨ ਕਿ ਆਖਿਰ ਬਨਾਰਸ ਦੇ ਵਿੱਚ ਹੋਇਆ ਕੀ ਹੈ। ਤੇ ਫਿਰ ਉਹ ਕੁੜੀ ਮਿਲ ਜਾਂਦੀ ਹੈ ਤੇ ਜਦ ਉਸ ਦਾ ਮੈਡੀਕਲ ਹੁੰਦਾ ਹੈ ਤੇ ਉਸ ਨੂੰ ਇੱਕ ਗੰਭੀਰ ਬਿਮਾਰੀ ਪਾਈ ਜਾਂਦੀ ਹੈ। ਤੇ ਇਸ ਤੋਂ ਵੀ ਘਿਨਾਉਣਾ ਸੱਚ ਜਦ ਸਾਹਮਣੇ ਆਉਂਦਾ ਹੈ ਕਿ ਤੇਈ ਮੁੰਡਿਆਂ ਨੇ ਉਸ ਦੇ ਨਾਲ ਸਮੂਹਿਕ ਬਲਾਤਕਾਰ ਕੀਤਾ ਹੈ। ਤੇ ਜਦ ਇਹ ਖਬਰ ਅੱਗ ਦੀ ਤਰ੍ਹਾਂ ਲੋਕਾਂ ਦੇ ਵਿੱਚ ਫੈਲਦੀ ਹੈ ਤੇ ਇੱਕ ਭਿਆਨਕ ਦ੍ਰਿਸ਼ ਪੈਦਾ ਹੁੰਦਾ ਹੈ। ਅੱਜ ਦੀ ਜੋ ਸੱਚੀ ਘਟਨਾ ਹੈ ਉਹ ਯੂਪੀ ਦਾ ਜ਼ਿਲ੍ਹਾ ਬਨਾਰਸ ਦਾ ਇੱਕ ਏਰੀਆ ਜਿਸ ਦਾ ਨਾਮ ਖਜੂਰੀ ਹੈ। ਖਜੂਰੀ ਦਾ ਇੱਕ ਵਿਅਕਤੀ ਜੋ ਕਿ ਪੇਸ਼ੇ ਵਜੋਂ ਡਰਾਈਵਰ ਹੁੰਦਾ ਹੈ ਤੇ ਉਸਦੇ ਫੋਨ 'ਤੇ ਕਾਲ ਆਉਂਦੀ ਹੈ ਕਿ ਤੁਹਾਡੀ ਕੁੜੀ ਮਿਲ ਗਈ ਹੈ, ਕਿ ਤੁਸੀਂ ਥਾਣੇ ਆ ਕੇ ਇਸ ਨੂੰ ਲੈ ਜਾਓ। ਤੇ ਉਹ ਵਿਅਕਤੀ ਦੇ ਅੱਖਾਂ ਦੇ ਵਿੱਚ ਖੁਸ਼ੀ ਆ ਜਾਂਦੀ ਹੈ ਕਿ ਉਸਦੀ ਕੁੜੀ ਮਿਲ ਗਈ ਹੈ ਤੇ ਉਹ ਆਪਣੀ ਪਤਨੀ ਦੇ ਨਾਲ ਥਾਣੇ ਪਹੁੰਚਦਾ ਹੈ। ਤੇ ਜਦ ਉਹ ਥਾਣੇ ਪਹੁੰਚਦਾ ਹੈ ਤੇ ਦੇਖਦਾ ਹੈ ਕਿ ਉਸਦੀ ਕੁੜੀ ਬੇਸੁੱਧ ਹਾਲਾਤ ਦੇ ਵਿੱਚ ਪਈ ਹੈ ਤੇ ਇੱਕ ਕਾਂਸਟੇਬਲ ਉਸਦੇ ਕੋਲ ਬੈਠੀ ਹੋਈ ਹੈ। ਤੇ ਜਦ ਉਹ ਆਪਣੀ ਕੁੜੀ ਦੇ ਕੋਲ ਪਹੁੰਚਦਾ ਹੈ ਕਿ ਬੇਟਾ ਤੈਨੂੰ ਕੀ ਹੋਇਆ, ਮੈਂ ਤੇਰਾ ਪਿਤਾ ਬੋਲ ਰਿਹਾ, ਤੇ ਕੁੜੀ ਬੇਹੁੱਦ ਬੇਸੁੱਧ ਹਾਲਾਤ ਦੇ ਵਿੱਚ ਸੀ ਕਿ ਆਪਣੇ ਪਿਤਾ ਦੀ ਗੱਲਾਂ ਦਾ ਜਵਾਬ ਨਹੀਂ ਦੇ ਪਾ ਰਹੀ ਸੀ। ਤੇ ਉਸਦੀ ਬਾਅਦ ਉਸ ਬਾਅਦ ਵਿੱਚ ਉਸਦੀ ਮਾਤਾ ਉਸ ਨੂੰ ਆਪਣੇ ਗਲ ਲਗਾਉਂਦੀ ਹੈ ਤੇ ਪੁੱਛਦੀ ਹੈ ਕਿ ਪੁੱਤ ਤੂੰ ਇੰਨੇ ਦਿਨ ਕਿੱਥੇ ਸੀ, ਤੇਰੇ ਨਾਲ ਕੀ ਹੋਇਆ? ਲੇਕਿਨ ਕੁੜੀ ਇਸ ਹਾਲਾਤ ਦੇ ਵਿੱਚ ਹੀ ਨਹੀਂ ਸੀ ਕਿ ਉਹ ਆਪਣੀ ਗੱਲਾਂ ਦਾ ਜਵਾਬ ਦੇ ਸਕੇ। ਇਸ ਤੋਂ ਬਾਅਦ ਪੁਲਿਸ ਵਾਲੇ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਬੇਫਿਕਰ ਹੋ, ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਤੁਸੀਂ ਕੁੜੀ ਨੂੰ ਘਰੇ ਲੈ ਜਾਓ। ਤੇ ਫਿਰ ਉਹ ਆਪਣੀ ਕੁੜੀ ਨੂੰ ਘਰੇ ਲੈ ਜਾਂਦੇ ਹਨ ਤੇ ਉਸ ਨੂੰ ਰੈਸਟ ਕਰਨ ਦਿੰਦੇ ਹਨ। ਤੇ ਥੋੜ੍ਹੀ ਦੇਰ ਬਾਅਦ ਜਦ ਉਸ ਨੂੰ ਹੋਸ਼ ਆਉਂਦਾ ਹੈ ਤੇ ਜਦ ਉਹ ਕਿਸੇ ਨੂੰ ਵੀ ਦੇਖਦੀ, ਕਿਸੇ ਵਿਅਕਤੀ ਨੂੰ ਦੇਖਦੀ ਹੈ ਤੇ ਉਹ ਬਹੁਤ ਜ਼ਿਆਦਾ ਡਰ ਜਾਂਦੀ ਹੈ। ਤੇ ਇਸ ਤੋਂ ਬਾਅਦ ਉਸਦੀ ਮਾਂ ਇਸ ਚੀਜ਼ ਨੂੰ ਸਮਝਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਕਹਿੰਦੀ ਹੈ, ਪੁੱਤ ਤੈਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ, ਮੈਂ ਤੇਰੀ ਮਾਂ ਹਾਂ, ਮੈਂ ਤੇਰੇ ਕੋਲ ਬੈਠੀ ਹਾਂ। ਤੇ ਫਿਰ ਥੋੜ੍ਹੇ ਟਾਈਮ ਬਾਅਦ ਜਦ ਕੁੜੀ ਨੂੰ ਹੋਸ਼ ਆਉਂਦਾ ਹੈ, ਅਸਲ ਹੋਇਆ ਕੀ ਸੀ, ਕੁੜੀ ਦੱਸਦੀ ਹੈ ਕਿ ਉਸਨੂੰ ਉਸਦੀ ਕਲਾਸ ਦੇ ਚਾਰ ਮੁੰਡਿਆਂ ਨੇ ਨਸ਼ੇ ਦੀ ਲਤ ਲਗਾ ਦਿੱਤੀ ਸੀ। ਤੇ ਉਨੱਤੀ ਮਾਰਚ ਨੂੰ ਜਦ ਉਹ ਕੁੜੀ ਆਪਣੇ ਘਰੋਂ ਗਾਇਬ ਹੋ ਜਾਂਦੀ ਹੈ, ਘਰੋਂ ਕਹਿ ਕੇ ਗਈ ਹੁੰਦੀ ਹੈ ਕਿ ਆਪਣੀ ਸਹੇਲੀ ਨੂੰ ਮਿਲਣ ਜਾ ਰਹੀ ਹਾਂ ਤੇ ਇਸ ਤੋਂ ਬਾਅਦ ਮੈਂ ਮਾਰਕੀਟ ਜਾ ਕੇ ਕਿਤਾਬਾਂ ਲੈ ਕੇ ਘਰ ਵਾਪਿਸ ਆ ਜਾਵਾਂਗੀ। ਲੇਕਿਨ ਜਦ ਉਹ ਕੁੜੀ ਮਿਲਦੀ ਨਹੀਂ ਹੈ ਤੇ ਉਸਦੇ ਘਰ ਦੇ ਬੜੇ ਫਿਕਰਮੰਦ ਹੁੰਦੇ ਹਨ ਤੇ ਆਲੇ ਦੁਆਲੇ ਪਤਾ ਕਰਦੇ ਹਨ ਤੇ ਉਸਦੇ ਫੋਨ 'ਤੇ ਜਦ ਕਾਲ ਕਰਦੇ ਹਨ ਤੇ ਉਸਦਾ ਫੋਨ ਸਵਿਚ ਆਫ ਆਉਂਦਾ ਹੈ। ਤੇ ਇਸ ਲਈ ਉਸਦੇ ਘਰ ਦੇ ਬਹੁਤ ਘਬਰਾ ਜਾਂਦੇ ਹਨ ਤੇ ਨੇੜੇ ਦੇ ਥਾਣੇ ਦੇ ਵਿੱਚ ਜਾ ਕੇ ਕਹਿੰਦੇ ਹਨ, ਸਾਹਿਬ ਮੇਰੀ ਕੁੜੀ ਦੀ ਉਮਰ ਉੱਨੀ ਸਾਲ ਹੈ ਜੋ ਕਿ ਗ੍ਰੈਜੂਏਸ਼ਨ ਕਰ ਰਹੀ ਹੈ, ਪੜ੍ਹਾਈ ਦੇ ਵਿੱਚ ਇੰਨੀ ਹੁਸ਼ਿਆਰ ਨਹੀਂ ਲੇਕਿਨ ਸਪੋਰਟਸ ਕਾਲਜ ਦੇ ਵਿੱਚ ਜਾਣਾ ਚਾਹੁੰਦੀ ਹੈ, ਕਿਰਪਾ ਕਰਕੇ ਤੁਸੀਂ ਉਹਨੂੰ ਲੱਭ ਦਿਓ। ਤੇ ਇਸ ਤੋਂ ਬਾਅਦ ਪੁਲਿਸ ਸਟੇਸ਼ਨ ਵਾਲੇ ਉਹਨਾਂ ਦੀ ਰਿਪੋਰਟ ਲਿਖ ਲੈਂਦੇ ਹਨ ਤੇ ਉਹਨਾਂ ਦਾ ਕੁੜੀ ਦਾ ਹੋਲ ਹੁਲੀਆ ਪਤਾ ਕਰਕੇ ਉਹਨਾਂ ਨੂੰ ਕਹਿੰਦੇ ਹਨ ਤੁਸੀਂ ਘਰੇ ਚਲੇ ਜਾਓ, ਅਸੀਂ ਜਦ ਸਾਨੂੰ ਤੁਹਾਡੀ ਕੁੜੀ ਮਿਲ ਜਾਏਗੀ ਤੇ ਅਸੀਂ ਤੁਹਾਨੂੰ ਕਾਲ ਕਰ ਦਿਆਂਗੇ। ਇਸ ਤੋਂ ਬਾਅਦ ਚਾਰ ਅਪ੍ਰੈਲ ਨੂੰ ਜਦ ਪੁਲਿਸ ਵਾਲਿਆਂ ਨੂੰ ਕੁੜੀ ਮਿਲ ਜਾਂਦੀ ਹੈ ਤੇ ਉਹ ਕੁੜੀ ਉਹਨਾਂ ਦੇ ਘਰ ਵਾਲਿਆਂ ਦੇ ਸਪੁਰਦ ਕਰ ਦਿੰਦੇ ਹਨ। ਤੇ ਇਸ ਤੋਂ ਬਾਅਦ ਜਦ ਕੁੜੀ ਕੁੜੀ ਹੋਸ਼ ਦੇ ਵਿੱਚ ਆਉਂਦੀ ਹੈ ਤੇ ਉਹ ਕੁੜੀ ਫਿਰ ਆਪਣੀ ਮਾਂ ਨੂੰ ਇੱਕ ਇੱਕ ਕਰਕੇ ਸਾਰੀਆਂ ਗੱਲਾਂ ਸੁਣਾਉਂਦੀ ਹੈ ਕਿ ਜਦ ਉਹ ਉਸ ਦਿਨ ਆਪਣੇ ਘਰੋਂ ਨਿਕਲੀ ਸੀ ਤੇ ਰਸਤੇ ਦੇ ਵਿੱਚ ਉਸ ਨੂੰ ਰਾਜ ਵਿਸ਼ਵਕਰਮਾ ਨਾਮ ਦਾ ਇੱਕ ਮੁੰਡਾ ਮਿਲ ਗਿਆ ਸੀ ਤੇ ਉਸਨੇ ਉਸ ਨੂੰ ਨਸ਼ਾ ਦਿੱਤਾ, ਜਿਸ ਦੇ ਕਰਕੇ ਉਸ ਉਹ ਨਸ਼ੇ ਦੇ ਵਿੱਚ ਸੀ ਤੇ ਉਹ ਆਪਣੇ ਨਾਲ ਬਿਠਾ ਕੇ ਇੱਕ ਕਮਰੇ ਦੇ ਵਿੱਚ ਲੈ ਗਿਆ ਤੇ ਉਸ 'ਤੇ ਉਸਦੇ ਦੋਸਤ ਨੇ ਉਸ ਦੇ ਨਾਲ ਬਲਾਤਕਾਰ ਵਰਗੀ ਘਿਨਾਉਣੀ ਹਰਕਤ ਕੀਤੀ। ਇਸ ਤੋਂ ਬਾਅਦ ਉਸ ਨੂੰ ਲੰਕਾ ਸਥਿਤ ਇੱਕ ਕੈਫੇ 'ਤੇ ਲੈ ਗਿਆ ਤੇ ਫਿਰ ਉਸ ਰਾਤ ਨੂੰ ਫਿਰ ਉਸਨੇ ਉਹੀ ਦਰਿੰਦਗੀ ਉਸ ਦੇ ਨਾਲ ਕੀਤੀ। ਜਦ ਅਗਲਾ ਦਿਨ ਤੀਹ ਮਾਰਚ ਨਿਕਲਦਾ ਹੈ ਤੇ ਉਸ ਨੂੰ ਇੱਕ ਸਮੀਰ ਨਾਮ ਦਾ ਮੁੰਡਾ ਮਿਲਦਾ ਹੈ। ਸਮੀਰ ਤੇ ਉਸ ਉਸ ਦਾ ਦੋਸਤ ਉਸ ਨੂੰ ਇੱਕ ਬਾਈਕ 'ਤੇ ਬਿਠਾ ਕੇ ਹਾਈਵੇ ਦੀ ਵੱਲ ਲੈ ਜਾਂਦੇ ਹਨ ਤੇ ਉਸ ਦੇ ਨਾਲ ਵਾਰੀ-ਵਾਰੀ ਉਸ ਦਾ ਰੇਪ ਕਰਦੇ ਹਨ ਤੇ ਜਦ ਉਹਨਾਂ ਦਾ ਜੀਅ ਭਰ ਜਾਂਦਾ ਹੈ ਤੇ ਉਹ ਨਵੇਸ਼ਰ ਨਾਮ ਦੀ ਇੱਕ ਜਗ੍ਹਾ 'ਤੇ ਉਸ ਨੂੰ ਛੱਡ ਦਿੰਦੇ ਹਨ। ਤੇ ਇਸ ਤੋਂ ਬਾਅਦ ਨਿਕਲਦੀ ਹੈ ਅਗਲਾ ਦਿਨ ਇਕੱਤੀ ਮਾਰਚ। ਕੁੜੀ ਅਜੇ ਵੀ ਹੋਸ਼ ਦੇ ਵਿੱਚ ਨਹੀਂ ਸੀ। ਫਿਰ ਅਗਲੇ ਦਿਨ ਉਸ ਨੂੰ ਆਯੂਸ਼ ਨਾਮ ਦਾ ਇੱਕ ਮੁੰਡਾ ਮਿਲਦਾ ਹੈ ਤੇ ਉਹ ਉਸ ਨੂੰ ਕੰਟੀਨੈਂਟਲ ਕੈਫੇ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਉਸ ਨੂੰ ਨਸ਼ੇ ਦੀ ਇੱਕ ਡੋਜ਼ ਦਿੰਦਾ ਹੈ, ਕਿਉਂਕਿ ਉਹ ਨਸ਼ੇ ਦੀ ਆਦੀ ਹੋ ਚੁੱਕੀ ਸੀ। ਤੇ ਉੱਥੇ ਉਸ ਦੇ ਤਿੰਨ ਚਾਰ ਦੋਸਤ, ਜਿਨ੍ਹਾਂ ਦੇ ਨਾਮ ਸੋਹਿਲ, ਤਾਨਿਸ਼, ਅਨਮੋਲ, ਸਾਜਿਦ, ਜ਼ਾਹਿਰ, ਇਹਨਾਂ ਲੋਕਾਂ ਨੇ ਉਸ ਨਾਲ ਵਾਰੀ-ਵਾਰੀ ਗੈਂਗਰੇਪ ਵਰਗੀ ਘਿਨਾਉਣੀ ਹਰਕਤ ਕੀਤੀ। ਉਸ ਤੋਂ ਬਾਅਦ ਇੱਕ ਅਪ੍ਰੈਲ ਨੂੰ ਉਸ ਨੂੰ ਸਾਜਿਦ ਮਿਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਗਰਲ ਹੋਸਟਲ ਛੱਡ ਦਿੰਦਾ ਤੇ ਉਹ ਕੁੜੀ ਉਸ ਦੇ ਨਾਲ ਬੈਠ ਜਾਂਦੀ ਹੈ, ਲੇਕਿਨ ਉਹ ਕੋਈ ਅਲੱਗ ਲੋਕੇਸ਼ਨ ਦੇ ਵਿੱਚ ਲੈ ਜਾਂਦਾ ਹੈ ਤੇ ਤਿੰਨ ਲੋਕੀ ਉਸ ਦੇ ਨਾਲ ਵਾਰੀ-ਵਾਰੀ ਉੱਥੇ ਰੇਪ ਕਰਦੇ ਹਨ। ਜੋ ਉਹ ਕੁੜੀ ਸੀ ਉਹ ਬਹੁਤ ਡਰੀ ਹੋਈ ਸੀ ਤੇ ਨਸ਼ੇ ਦੀ ਉਸ ਨੂੰ ਲਤ ਲੱਗੀ ਸੀ, ਇਸੇ ਕਰਕੇ ਉਹ ਜ- ਜੋ ਉਸ ਦੇ ਨਾਲ ਜ਼ਬਰਦਸਤੀ ਕਰ ਰਹੇ ਸਨ ਉਹਨਾਂ ਨੂੰ ਰੋਕ ਵੀ ਨਹੀਂ ਪਾ ਰਹੀ ਸੀ। ਮੁੰਡੇ ਉਸ ਨੂੰ ਛੱਡ ਦਿੰਦੇ ਹਨ ਤੇ ਫਿਰ ਉਹ ਔਰੰਗਾਬਾਦ ਦੇ ਇੱਕ ਗੋਦਾਮ ਦੇ ਵਿੱਚ ਅਮਨ ਤੇ ਇੱਕ ਉਸਦਾ ਹੋਰ ਸਾਥੀ ਮਿਲਦਾ ਹੈ ਤੇ ਫਿਰ ਉਹ ਵੀ ਉਸ ਦੇ ਨਾਲ ਵਾਰੀ-ਵਾਰੀ ਰੇਪ ਕਰਦੇ ਹਨ ਤੇ ਉਸ ਨੂੰ ਛੱਡ ਦਿੱਤਾ ਜਾਂਦਾ ਹੈ। ਤੇ ਉਸ ਦੇ ਬਾਅਦ ਉਸ ਨੂੰ ਇਮਰਾਨ ਮਿਲਦਾ ਹੈ। ਇਮਰਾਨ ਪਹਿਲਾਂ ਤਾਂ ਉਹਨੂੰ ਨਸ਼ਾ ਕਰਵਾਉਂਦਾ ਹੈ ਤੇ ਫਿਰ ਜਦ ਉਸ ਦੇ ਨਾਲ ਜ਼ਬਰਦਸਤੀ ਕਰਨੀ ਚਾਹੁੰਦਾ ਹੈ ਤੇ ਕੁੜੀ ਚੀਕਾਂ ਮਾਰਨ ਲੱਗ ਪੈਂਦੀ ਹੈ ਤੇ ਇਮਰਾਨ ਡਰ ਜਾਂਦਾ ਹੈ ਤੇ ਉਹਨੂੰ ਇੱਕ ਨੇੜੇ ਦੇ ਮੋਲ ਦੇ ਵਿੱਚ ਛੱਡ ਦਿੰਦਾ ਹੈ। ਬਾਅਦ ਦੋ ਅਪ੍ਰੈਲ ਨੂੰ ਜਦ ਉਹ ਮੋਲ ਦੇ ਵਿੱਚ ਘੁੰਮ ਰਹੀ ਹੁੰਦੀ ਹੈ ਤੇ ਉੱਥੇ ਰਾਜ ਖਾਨ ਦਾ ਨਾਮ ਦਾ ਇੱਕ ਆਦਮੀ ਆਉਂਦਾ ਹੈ ਤੇ ਉਹ ਉਸ ਨੂੰ ਆਪਣੇ ਨਾਲ ਕਿਸੇ ਜਗ੍ਹਾ 'ਤੇ ਲੈ ਕੇ ਉਹਦੇ ਨਾਲ ਫਿਰ ਰੇਪ ਵਰਗੀ ਕਾਨੂੰਨੀ ਹਰਕਤ ਕਰਦਾ ਹੈ। ਤੇ ਜਦ ਉਹ ਕੁੜੀ ਬਾਰ-ਬਾਰ ਜਿੱਦ ਕਰਦੀ ਹੈ ਕਿ ਮੈਨੂੰ ਮੇਰੇ ਘਰੇ ਛੱਡ ਦਿਓ ਤੇ ਉਹ ਉਸ ਨੂੰ ਅੱਸੀ ਘਾਟ ਛੱਡ ਕੇ ਚਲਾ ਜਾਂਦਾ ਹੈ। ਤਿੰਨ ਅਪ੍ਰੈਲ ਨੂੰ ਉਸ ਨੂੰ ਤਾਨਿਸ਼ ਨਾਮ ਦਾ ਮੁੰਡਾ ਮਿਲਦਾ ਹੈ, ਉਸ ਨੂੰ ਫਿਰ ਨਸ਼ੇ ਦੀ ਡੋਜ਼ ਦਿੰਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਸਾਹਿਲ ਤੇ ਸਾਹਿਬ ਜੋ ਦੋ ਮੁੰਡੇ ਹੋਰ ਹੁੰਦੇ ਹਨ ਉਸ ਦੇ ਨਾਲ ਵਾਰੀ-ਵਾਰੀ ਬਲਾਤਕਾਰ ਵਰਗੀ ਕਾਨੂੰਨੀ ਹਰਕਤ ਕਰਦੇ ਹਨ ਤੇ ਇਸ ਬਾਅਦ ਉਸ ਨੂੰ ਉਹ ਚੌਂਕ ਘਾਟ ਛੱਡ ਕੇ ਚਲੇ ਜਾਂਦੇ ਹਨ। ਉਹਨਾਂ ਨੂੰ ਲੱਗਦਾ ਹੈ ਕੁੜੀ ਨਸ਼ੇ ਦੇ ਹਾਲਾਤ ਦੇ ਵਿੱਚ ਉਸ ਨੂੰ ਕੁਝ ਪਤਾ ਨਹੀਂ ਲੱਗਿਆ ਹੋਏਗਾ। ਤੇ ਫਿਰ ਜਦ ਚਾਰ ਅਪ੍ਰੈਲ ਨੂੰ ਉਹ ਕੁੜੀ ਮਿਲ ਜਾਂਦੀ ਹੈ ਤੇ ਫਿਰ ਉਹ ਆਪਣੀ ਮਾਂ ਨੂੰ ਇਹ ਸਾਰੀ ਕਹਾਣੀ ਸੁਣਾਉਂਦੀ ਹੈ ਤੇ ਉਸ ਦੀ ਮਾਂ ਤੇ ਪਿਓ ਇਹ ਕਹਾਣੀ ਸੁਣ ਕੇ ਉੱਚੀ ਉੱਚੀ ਰੋਣ ਲੱਗ ਪੈਂਦੇ ਹਨ ਤੇ ਸਿੱਧੇ ਪੁਲਿਸ ਸਟੇਸ਼ਨ ਪਹੁੰਚ ਜਾਂਦੇ ਹਨ ਤੇ ਉਹ ਕਹਿੰਦੇ ਹਨ ਕਿ ਤੁਸੀਂ ਐਫ ਆਈ ਆਰ ਦਰਜ ਕਰੋ, ਸਾਡੀ ਕੁੜੀ ਦੇ ਨਾਲ ਬਹੁਤ ਮਾੜਾ ਕਾਰਾ ਹੋਇਆ ਹੈ। ਤੇ ਇਸ ਤੋਂ ਬਾਅਦ ਜਦ ਇਹ ਖਬਰ ਮੀਡੀਆ ਤੇ ਲੋਕਾਂ ਤੱਕ ਪਹੁੰਚਦੀ ਹੈ ਤੇ ਪੂਰੇ ਬਨਾਰਸ ਦੇ ਵਿੱਚ ਫੈਲ ਜਾਂਦੀ ਹੈ ਤੇ ਪੁਲਿਸ ਤੇ ਬਹੁਤ ਪ੍ਰੈਸ਼ਰ ਪੈਂਦਾ ਹੈ। ਤੇ ਇਸ ਤੋਂ ਬਾਅਦ ਬਾਰਾਂ ਨਾਮਜ਼ਦ ਤੇ ਬਾਰਾਂ ਅਣਪਛਾਤਿਆਂ ਲੋਕਾਂ ਦੇ ਖਿਲਾਫ ਇੱਕ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਉਹਨਾਂ ਪੁਲਿਸ ਦੀ ਕਾਰਵਾਈ ਦੇ ਅਨੁਸਾਰ ਉਹ ਬਾਰਾਂ ਲੋਕੀ ਫੜੇ ਜਾਂਦੇ ਹਨ। ਤੇ ਜਦੋਂ ਲੋਕੀ ਫੜੇ ਜਾਂਦੇ ਹਨ ਤਾਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਮੋਬਾਈਲਾਂ ਨੂੰ ਵੀ ਸਰਚ ਕੀਤਾ ਜਾਂਦਾ ਹੈ। ਜਦ ਉਹਨਾਂ ਦੇ ਮੋਬਾਈਲ ਸਰਚ ਕੀਤੇ ਜਾਂਦੇ ਹਨ ਤੇ ਪੁਲਿਸ ਵੀ ਬਹੁਤ ਹੈਰਾਨ ਹੁੰਦੀ ਹੈ ਕਿ ਉਹਨਾਂ ਦੇ ਮੋਬਾਈਲ ਦੇ ਵਿੱਚ ਅਣਗਿਣਤ ਕੁੜੀਆਂ ਦੀਆਂ ਨੰਗੀਆਂ ਫੋਟੋਆਂ ਤੇ ਵੀਡੀਓ ਪਈਆਂ ਹੋਈਆਂ ਸਨ। ਜਦ ਇੱਕ ਇਹ ਚੀਜ਼ ਉਹ ਦੇਖਦੇ ਹਨ ਕਿ ਤੇ ਪੁਲਿਸ ਬਹੁਤ ਹੈਰਾਨ ਹੁੰਦੀ ਹੈ ਤੇ ਇਸ ਤੋਂ ਬਾਅਦ ਹੌਲੀ ਹੌਲੀ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ। ਇਸ ਦਾ ਮਾਸਟਰਮਾਈਂਡ ਅਨਮੋਲ ਗੁਪਤਾ ਜੋ ਪੁਲਿਸ ਦੇ ਹੱਥ ਵਿੱਚ ਲੱਗਦਾ ਹੈ ਤੇ ਫਿਰ ਹੌਲੀ ਹੌਲੀ ਅਗਲੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਹਨ। ਅਨਮੋਲ ਦੱਸਦਾ ਹੈ ਕਿ ਸਟਾਰਟਿੰਗ ਦੇ ਵਿੱਚ ਉਹ ਚੌਮਿੰਗ ਦੀ ਰੇਹੜੀ ਲਗਾਉਂਦਾ ਸੀ, ਲੇਕਿਨ ਇੰਨਾ ਜ਼ਿਆਦਾ ਪ੍ਰੋਫਿਟ ਨਹੀਂ ਸੀ, ਪਰ ਹੌਲੀ ਹੌਲੀ ਉਸ ਦਾ ਕੰਮ ਚੱਲਦਾ ਹੈ ਤੇ ਉਹ ਆਪਣਾ ਕੰਮ ਵਧਾਉਂਦਾ ਚਲਾ ਗਿਆ ਤੇ ਉਸ ਤੋਂ ਬਾਅਦ ਉਸਨੇ ਇੱਕ ਕੈਫੇ ਖੋਲ੍ਹ ਲਿਆ। ਕੈਫੇ ਦੇ ਵਿੱਚ ਉਹ ਅਕਸਰ ਮੁੰਡੇ ਹੀ, ਬਾਰਾਂ ਮੁੰਡੇ ਉਹਦੇ ਕੋਲ ਕੰਮ ਕਰਦੇ ਰਹਿੰਦੇ ਸਨ। ਤੇ ਇਸ ਤੋਂ ਬਾਅਦ ਹੌਲੀ ਹੌਲੀ ਜਦ ਉਸੇ ਦਾਰੂ ਦਾ ਕੰਮ ਸੀ ਤੇ ਕਸਟਮਰਾਂ ਵੱਲੋਂ ਕੁੜੀਆਂ ਦੀ ਡਿਮਾਂਡ ਆਉਣੀ ਸ਼ੁਰੂ ਹੋ ਗਈ ਤੇ ਉਹ ਉਸਨੇ ਕੁੜੀਆਂ ਰੱਖਣੀਆਂ ਵੀ ਸ਼ੁਰੂ ਕਰ ਦਿੱਤੀਆਂ। ਤੇ ਜੋ ਉਹ ਕੁੜੀਆਂ ਸਨ ਉਹ ਹੌਲੀ ਹੌਲੀ ਨਸ਼ੇ ਦੀਆਂ ਆਦੀ ਹੋ ਚੁੱਕੀਆਂ ਸਨ ਤੇ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਸਨ। ਤੇ ਫਿਰ ਉਸ ਅਸ਼ੋਕ ਨੇ ਫਿਰ ਅਨਮੋਲ ਨੇ ਉਹਨਾਂ ਨੂੰ ਇੱਕ ਆਫਰ ਦਿੱਤਾ, ਅਗਰ ਤੁਸੀਂ ਕਸਟਮਰ ਨੂੰ ਖੁਸ਼ ਕਰੋਗੇ ਤਾਂ ਤੁਹਾਨੂੰ ਮੈਂ ਨਸ਼ਾ ਫ੍ਰੀ ਦੇ ਵਿੱਚ ਦੇਵਾਂਗਾ। ਤੇ ਹੌਲੀ ਹੌਲੀ ਅਨਮੋਲ ਦਾ ਕੰਮ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਫਿਰ ਇਸ ਤੋਂ ਇਲਾਵਾ ਇਸ ਤੋਂ ਬਾਅਦ ਉਹ ਬਾਰਾਂ ਮੁੰਡੇ ਹਾਇਰ ਕਰਦਾ ਹੈ ਤੇ ਉਹ ਕਹਿੰਦਾ ਹੈ ਕਿ ਤੁਸੀਂ ਕੁੜੀਆਂ ਨੂੰ ਆਪਣੇ ਝਾਂਸੇ ਦੇ ਵਿੱਚ ਫਸਾਓ ਤੇ ਉਹਨਾਂ ਨੂੰ ਨਸ਼ੇ ਦੇ ਆਦੀ ਬਣਾਓ ਤੇ ਫਿਰ ਮੇਰੇ ਕੋਲ ਲੈ ਆਓ। ਜਦ ਉਹ ਉਹਨਾਂ ਨੂੰ ਨਸ਼ੇ ਦੀ ਲੋੜ ਪਵੇਗੀ ਤੇ ਅਸੀਂ ਉਹਨਾਂ ਦੇ ਨਾਲ ਇਹ ਡੀਲ ਕਰਾਂਗੇ ਕਿ ਤੁਸੀਂ ਕਸਟਮਰ ਨੂੰ ਖੁਸ਼ ਕਰਨਾ ਹੈ ਤੇ ਉਸ ਤੋਂ ਬਾਅਦ ਹੀ ਤੁਹਾਨੂੰ ਨਸ਼ਾ ਦੇਵਾਂਗੇ। ਇਸ ਤਰ੍ਹਾਂ ਹੌਲੀ ਹੌਲੀ ਉਸ ਦਾ ਇਹ ਕਾਰੋਬਾਰ ਵੱਧਦਾ ਜਾਂਦਾ ਹੈ ਤੇ ਕਹਿੰਦੇ ਹਨ ਲਗਭਗ ਪੰਜ ਸੌ ਛਿਆਲੀ ਕੁੜੀਆਂ ਦੀਆਂ ਫੋਟੋਆਂ ਉਹਨਾਂ ਦੇ ਫੋਨਾਂ ਦੇ ਵਿੱਚੋਂ ਮਿਲੀਆਂ ਹਨ। ਤੇ ਅੱਗੇ ਪੁਲਿਸ ਆਪਣੀ ਕਾਰਵਾਈ ਦੌਰਾਨ ਅੱਗੇ ਜਾਂਚ ਪੜਤਾਲ ਕਰ ਰਹੀ ਹੈ, ਕਿਸ ਕਿਸ ਦੇ ਹੋਰ ਨਾਮ ਆਉਣਗੇ ਇਹ ਤੇ ਅਜੇ ਪਤਾ ਨਹੀਂ ਹੈ। ਪਰ ਜਦ ਉਹ ਕੁੜੀ ਖਜੂਰੀ ਦੀ ਉਹ ਕੁੜੀ ਮਿਲੀ ਤਾਂ ਉਸ ਤੋਂ ਉਸ ਦੀ ਉਸ ਤੋਂ ਬਾਅਦ ਉਸ ਦੀ ਮੈਡੀਕਲ ਜਾਂਚ ਵੀ ਹੋਈ ਤੇ ਉਸ ਤੋਂ ਬਾਅਦ ਉਸ ਨੂੰ ਹੈਪੇਟਾਈਟ ਡੀ ਦਾ ਖਦਸ਼ਾ ਜ਼ਾਹਿਰ ਕੀਤਾ ਗਿਆ ਹੈ ਤੇ ਜਿਨ੍ਹਾਂ ਨੇ ਉਸ ਦੇ ਨਾਲ ਇਹ ਗਲਤ ਕੁਕਰਮ ਕੀਤਾ ਹੈ ਤੇ ਹੋ ਸਕਦਾ ਹੈ ਉਹਨਾਂ ਨੂੰ ਵੀ ਇਸ ਚੀਜ਼ ਦੀ ਸਜ਼ਾ ਮਿਲੇ। ਮੇਰਾ ਮੇਨ ਮੋਟਿਵ ਤੁਹਾਨੂੰ ਇਹ ਕਹਾਣੀ ਸੁਣਾਉਣਾ, ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਕਿਸੇ ਤਰੀਕੇ ਦੀ ਪਰੇਸ਼ਾਨੀ ਦੇਣਾ ਹੈ। ਔਰ ਤੁਸੀਂ ਵੀ ਅਗਰ ਤੁਹਾਡੇ ਬੱਚਿਆਂ ਦਾ ਖਾਸ ਤੌਰ 'ਤੇ ਧਿਆਨ ਰੱਖਿਓ, ਉਹਨਾਂ ਦੇ ਕਿਸ ਤਰ੍ਹਾਂ ਦੇ ਗਰੁੱਪ ਦੇ ਵਿੱਚ ਉੱਠਣਾ ਬੈਠਣਾ ਹੈ ਕਿ ਘੱਟ ਤੋਂ ਘੱਟ ਉਹਨਾਂ ਦੇ ਫੋਨਾਂ ਦੇ ਵਿੱਚ ਕੀ ਕੁਝ ਚੱਲ ਰਿਹਾ, ਤੁਹਾਨੂੰ ਸਭ ਜਾਣਕਾਰੀ ਹੋਣੀ ਚਾਹੀਦੀ ਤਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਜੋ ਦਰਿੰਦੇ ਹਨ ਜੋ ਉਹਨਾਂ ਨੂੰ ਆਪਣੇ ਝਾਂਸੇ ਦੇ ਵਿੱਚ ਫਸਾ ਕੇ ਨਸ਼ਿਆਂ ਦੇ ਵਿੱਚ ਲਗਾ ਦਿੰਦੇ ਹਨ, ਉਹਨਾਂ ਨੂੰ ਬਚਾ ਸਕੋ।